ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਦਾ ਜਿਨ੍ਹਾਂ ਦੇ ਪਰਿਵਾਰ ਇਸ ਦੁਨੀਆ ਤੋਂ ਚਲੇ ਗਏ। ਇਹ ਬਹੁਤ ਹੀ ਘਿਨਾਉਣਾ ਕਾਂਡ ਜਿਹੜਾ ਕਿਸੇ ਨੇ ਕੀਤਾ ਗਾ ਔਰ ਦੋ/ਸ਼ੀਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਹੋ ਰਹੀ ਹੈ। ਹੁਣ ਤੱਕ ਬਹੁਤ ਸਾਰੇ ਦੋਸ਼ੀ ਜਿਹੜੇ ਨੇਗੇ ਉਹ ਫੜੇ ਜਾ ਚੁੱਕੇ ਨੇਗੇ ਔਰ ਉਹਨਾਂ ਦੇ ਖਿਲਾਫ ਕਤਲ ਦੀਆਂ ਧਾਰਾਵਾਂ ਦਾ ਕੇਸ ਦਰਜ ਕੀਤਾ ਗਿਆ, ਉਹਨਾਂ ਦੇ ਖਿਲਾਫ ਮੌਤ ਦੀ ਸਜ਼ਾ ਦਾ ਕੇਸ ਜਿਹੜਾ ਦਰਜ ਕੀਤਾ ਗਿਆ ਹੈਗਾ। ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜਾ ਇੰਡਸਟਰੀ ਦੇ ਅੰਦਰ ਜਿਹੜਾ ਮੈਥਨੋਲ ਯੂਜ਼ ਹੁੰਦਾਗਾ, ਇੰਡਸਟਰੀ ਦੇ ਅੰਦਰ ਪ੍ਰੋਡਕਟ ਯੂਜ਼ ਹੁੰਦਾਗਾ, ਉਹਨੂੰ ਜਿਹੜਾ ਹੈਗਾ ਮਿਸਯੂਜ਼ ਕਰਕੇ ਉਹਦੀ ਨਕਲੀ ਸ਼ਰਾਬ ਬਣਾ ਕੇ ਲੋਕਾਂ ਨੂੰ ਪਰੋਸੀ ਗਈ ਆ। ਸੋ ਬਿਲਕੁਲ ਦੋ/ਸ਼ੀਆਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਵੀ ਕਿੱਡਾ ਹੀ, ਚਾਹੇ ਕੋਈ ਪੋਲੀਟੀਕਲ ਆ, ਚਾਹੇ ਕੋਈ ਨਾਨ ਪੋਲੀਟੀਕਲ ਆ, ਚਾਹੇ ਕੋਈ ਆਫੀਸਰ ਆ, ਸਭ ਦੇ ਖਿਲਾਫ ਕਾਰਵਾਈ ਹੋਊ। ਹੁਣ ਤੱਕ ਜਿਹੜੇ ਐਕਸਾਈਜ਼ ਡਿਪਾਰਟਮੈਂਟ ਦੇ ਦੋ ਅਧਿਕਾਰੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਹੋਰ ਜਦੋਂ ਰਿਪੋਰਟਾਂ ਆ ਰਹੀਆਂ, ਜਿਹੜਾ ਵੀ ਅਧਿਕਾਰੀ ਸ਼ਾਮਲ ਹੋਇਆ ਉਹਨਾਂ ਦੇ ਖਿਲਾਫ ਕਾਰਵਾਈ ਹੋਊ। ਦੋ ਅਧਿਕਾਰੀਆਂ ਨੂੰ ਅਸੀਂ ਤੁਰੰਤ ਪ੍ਰਭਾਵ ਤੋਂ ਸਸਪੈਂਡ ਕੀਤਾ ਔਰ ਉਹਨਾਂ ਦੇ ਖਿਲਾਫ ਵੀ ਕੜੀ ਕਾਰਵਾਈ ਹੋਊ। ਪਰ ਹੁਣ ਤੱਕ ਲਗਭਗ 15 ਮੌਤਾਂ ਜਿਹੜੀਆਂ ਉਹ ਹੋ ਚੁੱਕੀਆਂ ਨੇਗੀਆਂ। ਸੋ ਸਰਕਾਰ ਜਿਹੜੀ ਆ ਪਰਿਵਾਰਾਂ ਦੇ ਨਾਲ ਖੜੀ ਆ, ਉਹਨਾਂ ਦੇ ਨਾਲ ਦੁੱਖ ਦਾ ਇਜ਼ਹਾਰ ਕਰਦੀ ਆ। ਅਸੀਂ ਉਹਨਾਂ ਦੀ ਹਰ ਜਿਹੜੀ ਸੰਭਵ ਮਦਦ ਆ ਉਹ ਕਰਾਂਗੇ।